ਇੱਧਰ ਆ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਰੇ ਆਪਾਂ ਜਾਣਦੇ ਹਾਂ ਕਿ ਅੱਜ ਇਤਿਹਾਸਕ ਦਿਨ ਹੈ, ਵਿਸਾਖੀ ਦਾ, ਖਾਲਸੇ ਦਾ ਜਨਮ ਦਿਹਾੜਾ ਪਿਆਰਿਓ। ਤੇ ਅਸੀਂ ਅੱਜ ਪਹੁੰਚੇ ਹਾਂ gurdwara damdma sahib, ਵੱਡਾ ਸਿਆਣਾ ਪਿੰਡ, ਜਿੱਥੇ ਵਿਸਾਖੀ ਦਾ ਦਿਹਾੜਾ ਜਿਹੜਾ ਹੈ ਉਹ ਮਨਾਇਆ ਜਾਂਦਾ ਹੈ। ਅੱਜ ਇਸ ਸਥਾਨ ਤੇ ਜੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ, ਜੋ ਵਿਸਾਖੀ ਦਾ ਦਿਹਾੜਾ ਇੱਥੇ ਮਨਾਇਆ ਜਾਂਦਾ। ਵਾਹਿਗੁਰੂ। ਇਹ ਸਾਡੇ ਬਾਬਾ ਜੀ। ਹਾਂਜੀ ਬਾਬਾ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੜਾ ਚਾਹ ਬਣਿਆ ਜੀ।
ਹਾਂਜੀ ਹਾਂਜੀ, ਹੋਰ ਸੁਣਾਓ?
ਠੀਕ ਹੈ।
ਵਧੀਆ। ਹੋਰ ਠੀਕ ਠਾਕ ਹੋ?
ਠੀਕ ਹੈ।
ਹੋ ਗਈ ਸਮਾਪਤੀ ਹੈ?
ਹੋਰ।
ਅੱਛਾ ਅੱਛਾ, ਚਲੋ ਥੋੜੇ
ਠੀਕ ਹੈ।
ਹਾਂ, ਬਹੁਤ ਵਧੀਆ ਆਨੰਦ ਹੈ ਜੀ। ਸੋ ਇਹ ਹੈ ਸਟੇਜ ਦੀਵਾਨ ਹਾਲ, ਜਿੱਥੇ ਦੀਵਾਨ ਸਜਿਆ ਅੱਜ। gurdwara damdma sahib ਵੱਡਾ ਸਿਆਣਾ Pehowa, ਪੇਹਵੇ ਦਾ ਜੋ ਇਹ ਸਥਾਨ ਹੈ, ਬੜੀ ਵੱਡੇ ਪੱਧਰ ਤੇ ਵਿਸਾਖੀ ਦਾ ਦਿਹਾੜਾ ਜਿਹੜਾ ਇੱਥੇ ਮਨਾਇਆ ਜਾਂਦਾ ਹੈ। ਸੋ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ। ਹੁਣ ਸਮਾਪਤੀ ਹੋ ਚੁੱਕੀ ਹੈ। ਸਾਰੀਆਂ ਸੰਗਤਾਂ ਸੋ ਇੱਥੇ ਦਾ ਇਤਿਹਾਸ ਜਿਹੜਾ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਡੇ ਸਿਆਣੇ। ਦਮਦਮਾ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਪਿੰਡ ਸਿਆਣਾ ਸੈਦਾ ਸੈਯਦ ਭੀਖਮ ਸ਼ਾਹ ਜੀ ਦਾ ਨਾਨਕਾ ਪਿੰਡ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕੜਾਮ ਸੈਯਦ ਭੀਖਮ ਸ਼ਾਹ ਨੂੰ ਮਿਲਣ ਤੋਂ ਬਾਅਦ ਪਿੰਡ ਕਰਾਹ ਸਾਹਿਬ, ਜ਼ਿਲ੍ਹਾ ਕੁਰੂਕਸ਼ੇਤਰ ਤੋਂ ਹੁੰਦੇ ਹੋਏ ਨਗਰ ਸਿਆਣਾ ਸੈਦਾਂ ਦੇ ਬਾਹਰ ਬਾਹਰ ਆ ਕੇ ਵਿਸ਼ਰਾਮ ਕੀਤਾ। ਇੱਥੋਂ ਨਗਰ ਤੋਂ ਬਾਹਰ ਇਸ ਸਥਾਨ ਦਾ ਨਾਮ gurdwara damdma sahib ਹੈ। ਨਗਰ ਦੇ ਅੰਦਰ ਗੁਰਦੁਆਰਾ ਜੋੜਾ ਸਾਹਿਬ ਹੈ, ਜਿੱਥੇ ਮਹਾਰਾਜ ਜੀ ਨੇ ਇੱਕ ਸਿੱਖ ਰਾਮਗੜ੍ਹੀਏ ਸਿੱਖ ਵੱਲੋਂ ਬਹੁਤ ਭਾਵਨਾ ਦੇ ਨਾਲ ਖੜਾਵਾਂ ਦਾ ਜੋੜਾ ਜਿਹੜਾ ਤਿਆਰ ਕੀਤਾ। ਇੱਧਰ ਲੰਗਰ ਹਾਲ ਆ। ਸੋ ਅੱਜ gurdwara damdma sahib ਵਿਸਾਖੀ ਦੇ ਦਿਹਾੜੇ ਤੇ ਪਹੁੰਚੇ ਹਾਂ। ਸੋ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ।